ਰਿਵਿਊ ਮੀਟਿੰਗ ਰੱਖੀ ਸੀ। ਅ, ਸਭ ਤੋਂ ਪਹਿਲਾਂ ਅਸੀਂ ਜਿਹੜੇ ਅ, ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਇਨੋਸੈਂਟ ਜਿਹੜੇ ਟੂਰਿਸਟ ਦੇ ਉੱਤੇ, ਉਹਨਾਂ ਦੇ ਵਿਕਟਿਮਸ ਨੂੰ ਵੀ ਪੇਡ ਹੋਮੇਜ। ਸਾਡੀਆਂ ਦਿਲ ਦੀਆਂ ਹਮਦਰਦੀਆਂ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਅਸੀਂ ਅ, ਪ੍ਰਾਰਥਨਾ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਜਿਹੜੇ ਬੰਦੇ ਜ਼ਖਮੀ ਹੋਏ ਆ, ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਵਿੱਚ ਜਾਣ। ਤੇ ਇਸ ਤੋਂ ਬਾਅਦ ਅਸੀਂ ਸਿੱਧਾ ਜੀ ਕਾਲੀ ਮਾਤਾ ਮੰਦਿਰ ਜਾ ਰਹੇ ਹਾਂ, ਉੱਥੇ ਜਾ ਕੇ ਵੀ ਮਾਤਾ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਾਂਗੇ। ਔਰ ਜਿਹੜੀ ਨੇਸ਼ਨ ਹੈ ਜੀ ਸਾਰੀ, ਇਸ ਵੇਲੇ ਪੂਰੇ ਇੱਕ ਸੌ ਚਾਲੀ ਕਰੋੜ ਬੰਦੇ ਜਿਹੜੇ ਹੈਗੇ ਆ, ਉਹ ਇਕਜੁੱਟ ਹੈ ਔਰ ਅਸੀਂ ਆਪਣੀ ਸਰਕਾਰ ਦੇ ਨਾਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪੂਰਾ ਬੀਫਿਟਿੰਗ ਰਿਪਲਾਈ। ਔਰ ਇਹਦੇ ਵਿੱਚ ਜਿਹੜੇ ਕਸ਼ਮੀਰ ਦੇ ਲੋਕਾਂ ਨੇ ਵੀ, ਜਿਸ ਤਰ੍ਹਾਂ ਇਹ ਪਹਿਲੀ ਵਾਰੀ ਹੈ ਕਿ ਅ, ਪੈਂਤੀ ਸਾਲ 'ਚ ਕਿ ਕੰਪਲੀਟ ਹਾਰਟ ਜਿਹੜਾ ਕਸ਼ਮੀਰ ਦੇ ਲੋਕ ਵੀ ਖੁੱਲ੍ਹ ਕੇ ਅੱਤਵਾਦ ਦੇ ਖਿਲਾਫ ਸਾਹਮਣੇ ਆਏ ਆ। ਔਰ ਜਿਹੜੇ ਇਨੋਸੈਂਟ ਬੰਦੇ ਮਰੇ ਆ ਜੀ, ਉਹਦੇ 'ਚ ਅਠਾਈ ਜਿਹੜੇ ਹੈਗੇ ਆ ਪਰਿਵਾਰ ਵਿਚਾਰੇ, ਹਨੀ ਕੋਈ ਆਪਣਾ ਹਨੀਮੂਨ ਤੇ ਗਿਆ ਸੀ, ਐਜ਼ ਏ ਟੂਰਿਸਟ ਗਏ ਸੀ। ਬੰਦਾ ਜਦੋਂ, ਮੈਨੂੰ ਪਤਾ ਜਦੋਂ ਅਸੀਂ ਕਸ਼ਮੀਰ ਗਏ ਸੀ ਪਹਿਲੀ ਵਾਰੀ, ਬੰਦਾ ਕਿੰਨੇ ਕਿੰਨੇ ਸਾਲ ਪਲਾਨ ਕਰਦਾ ਔਰ ਵੀ ਜਿਹੜੀ ਹੈਗੀ ਆ ਉਹਨੂੰ ਕਹਿੰਦੇ ਆ ਵੀ ਧਰਤੀ ਦੇ ਉੱਤੇ ਜੰਨਤ, ਵੀ ਜੰਨਤ ਦੇਖਣੀ ਆ, ਔਰ ਕਿਹੜੀਆਂ ਸੱਧਰਾਂ ਦੇ ਨਾਲ ਜਾਂਦਾ ਹੈਗਾ। ਔਰ ਉੱਥੇ ਜਿਹੜੇ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਅ, ਮੈਨੂੰ ਪੂਰਾ ਯਕੀਨ ਹੈ ਜੀ they will be brought to justice. ਸਾਨੂੰ ਪੂਰਾ ਅ, ਸਾਡੀ ਸਰਕਾਰ ਔਰ ਸਾਡੇ ਜਿਹੜੇ ਸਿਕਿਉਰਿਟੀ ਫੋਰਸਸ ਹੈ, ਉਹਨਾਂ ਨੂੰ ਬੀਫਿਟਿੰਗ ਰਿਪਲਾਈ ਦੇਣਗੇ। ਬਟ ਉਹਦੇ 'ਚ ਜਿਹੜੀਆਂ ਇੱਕ ਦੋ ਚੀਜ਼ਾਂ ਜਿਹੜੀਆਂ, ਇੱਕ ਪੋਨੀ ਵਾਲਾ ਸੀ ਵਿਚਾਰਾ, ਉਹ ਆਪਣੇ ਪਰਿਵਾਰ ਦਾ ਇੱਕੋ ਹੀ ਇੱਕ ਉਹ ਅ, ਜਿਹੜਾ ਅ, ਆਦਲ ਸੀਗਾ, ਉਹ ਬ੍ਰੈਡ ਅਰਨਰ ਸੀਗਾ ਤੇ ਉਹ ਅ, ਨਿਹੱਥਾ ਹੀ ਉਹ ਜਿਹੜਾ ਸੀਗਾ ਉਹ ਅੱਤਵਾਦੀਆਂ ਦੇ ਨਾਲ ਉਲਝ ਗਿਆ, ਅ, ਕਿਉਂਕਿ ਉਹ- ਉਹਨੂੰ ਪਤਾ ਸੀ ਕਿ ਸਾਡੀ ਰੋਜ਼ੀ ਰੋਟੀ ਜਿਹੜੀ ਆ ਉਹ ਸਾਡੇ ਮਹਿਮਾਨਾਂ ਤੇ ਡਿਪੈਂਡ ਕਰਦੀ ਆ, ਕਿਉਂਕਿ ਅ, ਕਸ਼ਮੀਰ ਦੀ ਜਿਹੜੀ ਮੇਨ ਇਕਨੋਮੀ ਆ, ਟੂਰਿਜ਼ਮ ਤੇ ਡਿਪੈਂਡ ਕਰਦੀ ਆ। ਉਸ ਬੱਚੇ ਨੇ ਔਰ ਜਿਹੜੇ ਬਾਕੀ ਦੇ ਬੰਦੇ ਜਿਹੜੇ ਅੱਤਵਾਦ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਏ ਆ, ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਡੀ ਇਹ ਭਾਵਨਾ ਹੈਗੀ ਆ ਔਰ ਨੈਸ਼ਨਲ ਲੈਵਲ ਤੇ ਸਾਡੀ ਭਾਵਨਾ ਹੈਗੀ ਆ, ਤੇ ਜਿਹੜਾ ਇਹ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਆਤੰਕਵਾਦ ਦਾ ਜਿਹੜਾ ਹੈਗਾ ਉਹ ਜੜ੍ਹੋਂ ਹੀ ਖਾਤਮਾ ਕੀਤਾ ਜਾਏਗਾ। ਔਰ ਸਾਰੀਆਂ ਪਾਰਟੀਆਂ, ਸਾਰੇ ਜਣੇ ਅਸੀਂ ਜਿਹੜੇ ਹੈਗੇ, ਗਵਰਨਮੈਂਟ ਨੇ ਆਲ ਪਾਰਟੀ ਮੀਟਿੰਗ ਵੀ ਬੁਲਾਈ ਔਰ ਸਾਰੇ ਇਹਦੇ ਵਾਸਤੇ ਕਰਨਗੇ ਜੀ। ਸਰ, ਦੂਜਾ ਅਸੀਂ ਜਿਹੜਾ ਸਾਰੇ ਡਿਪਾਰਟਮੈਂਟ ਵਾਈਜ਼ ਮੈਂ ਰਿਵਿਊ ਕੀਤੇ ਆ ਜੀ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਕਿ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਪੁਲਿਸ ਦਾ ਹੈਗਾ, ਸਾਡੇ ਰੀਸੈਂਟਲੀ ਦੋ ਤਿੰਨ ਹੈਪਨਿੰਗ ਹੋਈਆਂ ਸੀ ਜੀ। ਪਹਿਲੇ ਇੱਕ ਤਾਂ ਜਿਹੜਾ ਬੰਦਾ ਮਾਮੂ ਸੀ, ਉਹਦਾ ਮਰਡਰ ਹੋਇਆ ਪਰੌਂਠਾ ਮਾਰਕੀਟ ਦੇ ਵਿੱਚ, ਔਰ ਦੂਜਾ ਉਸ ਤੋਂ ਬਾਅਦ ਜਿਹੜਾ ਸੀਗਾ ਤੁਹਾਡੇ ਇੱਕ ਰੀਸੈਂਟਲੀ ਹੁਣ ਪਰੌਂਠਾ ਮਾਰਕੀਟ 'ਚ ਇੱਕ ਹੋਰ ਬੱਚੇ ਦਾ ਮਰਡਰ ਹੋਇਆ, ਇਸ ਤੋਂ ਪਹਿਲਾਂ ਜੋ ਰਜਿੰਦਰਾ ਹਸਪਤਾਲ ਦੇ ਬਾਹਰ ਹੋਇਆ। ਤੇ ਮੈਂ ਜਿਹੜੇ ਦਿਸ਼ਾ ਨਿਰਦੇਸ਼ ਇਹ ਦਿੱਤੇ ਆ ਕਿ ਇਹਨਾਂ ਦੀ ਇਹ ਕੋਈ ਜ਼ਰੂਰੀ ਨਹੀਂ ਹੈ ਜਿਹੜੇ ਵੀ ਸਾਰੀ ਰਾਤ ਖੁੱਲ੍ਹੇ ਰਹਿਣ ਢਾਬੇ ਇਹ ਜਾਂ ਪਰੌਂਠਾ ਮਾਰਕੀਟਸ, ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਵੇ, ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਅੱਡੇ ਬਣ ਗਏ ਆ ਇਹ ਕ੍ਰਾਈਮ ਦੇ, ਔਰ ਅ, ਜਿਹੜਾ ਸੀਰੀਅਸ ਕ੍ਰਾਈਮ ਹੋ ਰਿਹਾ, ਮਰਡਰ ਹੋ ਰਹੇ ਆ, ਔਰ ਬਹੁਤ ਸਾਰੇ ਜਿਹੜੀਆਂ ਡਿਸਪਿਊਟਸ ਹੋ ਰਹੇ ਆ ਇਹਨਾਂ ਜਗ੍ਹਾ ਤੇ ਹੁੰਦੇ ਆ, ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗਾ ਜੀ। ਇਹਨਾਂ ਨੂੰ ਜਿਹੜਾ ਹੈਗਾ ਮਤਲਬ ਰਾਤ ਨੂੰ ਉਹ ਨਹੀਂ ਖੁੱਲ੍ਹਣਗੇ ਗਿਆਰਾਂ ਵਜੇ ਤੋਂ ਬਾਅਦ। ਤੇ ਦੂਜਾ ਇਹ ਸੀਗਾ ਕਿ ਸਾਡੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੈ, ਉਹਦੇ ਵਾਸਤੇ ਜਿੰਨੇ ਵੀ ਸਾਡੇ ਬੋਟਲਨੈਕ ਹੈਗੇ ਆ, ਚਾਹੇ ਨਵਾਂ ਬੱਸ ਸਟੈਂਡ ਹੋਵੇ ਜਾਂ ਸਾਡੇ ਭਾਦਸੋਂ ਰੋਡ ਤੇ, ਉਹ ਬਹੁਤ ਸਾਰੇ ਅੱਠ ਦਸ ਜਿਹੜੇ ਬੋਟਲਨੈਕਸ ਹੈਗੇ ਆ, ਉਹਨਾਂ ਨੂੰ ਰੈਗੂਲੇਟ ਕਰਨਾ ਤੇ ਉਹਦੇ ਵਾਸਤੇ ਉਹਦੀ ਡਿਜ਼ਾਈਨਿੰਗ ਕਰਨਾ, ਚਾਹੇ ਉਹਦੇ 'ਚ ਕੋਈ ਸਲਿੱਪ ਰੋਡਸ ਬਣਾਉਣੀ ਆ, ਵਨ ਵੇ ਕਰਨਾ, ਜਾਂ ਉੱਥੇ ਜਿਹੜਾ ਹੈਗਾ ਕੋਈ ਉਹਦੇ ਵਾਸਤੇ ਸਟਾਫ ਲਗਾਉਣਾ ਰੈਗੂਲੇਟਰ ਵਾਸਤੇ, ਰੈਗੂਲੇਸ਼ਨ ਵਾਸਤੇ, ਉਹ ਵਾਲੀ ਪੁਲਿਸ ਨੂੰ ਹਦਾਇਤ ਦਿੱਤੀ ਹੈ ਜੀ। ਇਸ ਤੋਂ ਸਿਵਾਏ ਜਿਹੜਾ ਅੱਗੇ ਹੁਣ ਜਿਹੜੀ ਜੋ ਸਰਕਾਰ ਦੇ ਪ੍ਰੋਗਰਾਮ ਚੱਲਦੇ ਆ, ਬਹੁਤ ਵਧੀਆ ਪ੍ਰੋਗਰਾਮ ਚੱਲਦੇ ਆ ਜੀ, ਜਿਹੜੇ ਪਿੰਡਾਂ ਛੱਪੜਾਂ ਦੀ ਬਹੁਤ ਪ੍ਰੋਬਲਮ ਹੈ, ਉਹਨਾਂ ਦੀ ਸਾਰਿਆਂ ਦੀ ਡੀਵਾਟਰਿੰਗ ਤੇ ਡੀਸਿਲਟਿੰਗ ਸਾਈਮਲਟੇਨੀਅਸਲੀ ਕਰਨੀ ਹੈ ਔਰ ਇੱਕ ਮਹੀਨੇ ਦੇ ਵਿੱਚ ਕਰਨੀ ਆ। ਉਹਨੂੰ ਸਿੰਕਰੋਨਾਈਜ਼ ਕਰਕੇ ਪਿੰਡਾਂ ਦੀਆਂ ਸੜਕਾਂ ਦੀ ਮਿਣਤੀ ਕਰਕੇ ਜਿਹੜੀ ਹੁਣ ਅੱਗੇ ਰਿਪੇਅਰ ਕਰਾਉਣੀ ਹੈ ਸੜਕ ਨੇ, ਬਹੁਤ ਜਿਹੜੇ ਸਰਕਾਰ ਨੇ ਪੈਸੇ ਅਰੇਂਜ ਕੀਤੇ ਆ, ਤਾਂ ਕਿ ਉਹਨਾਂ ਦੀ ਪ੍ਰੋਪਰ ਪਲੈਨਿੰਗ ਕਰਕੇ ਉਹਦੇ ਬਰਮਸ ਨੂੰ ਮੇਨਟੇਨ ਕਰਕੇ ਉਹਨਾਂ ਦੀ ਪ੍ਰੋਪਰ ਰਿਪੇਅਰ ਹੋਵੇ ਔਰ ਸੜਕ ਪੰਜ ਛੇ ਸਾਲ ਚੱਲੇ। ਇਸੇ ਤਰ੍ਹਾਂ ਜਿਹੜੇ ਗਰੀਬਾਂ ਨੂੰ ਪਲਾਟ ਦੇਣੇ ਆ ਔਰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਸਾਡੇ ਸੜਕਾਂ ਹੈਗੀਆਂ, ਜਿਸ ਤਰ੍ਹਾਂ ਸਾਡੇ ਇੱਥੇ ਚੌਵੀ ਸੱਤ ਪਾਣੀ ਦਾ ਪ੍ਰੋਜੈਕਟ ਚੱਲਦਾ ਪਿਆ, ਉਹਦੇ ਵਾਸਤੇ ਸੜਕਾਂ ਪੱਟੀਆਂ ਹੋਈਆਂ, ਉਹਨਾਂ ਦੀ ਟਾਈਮਲੀ ਰਿਪੇਅਰ ਕਰਨੀ। ਜਿਹੜਾ ਸਾਡੇ ਬੜੀ ਨਦੀ, ਛੋਟੀ ਨਦੀ, ਕਿਉਂਕਿ ਸਾਡੇ ਜਦੋਂ ਫਲੱਡਸ ਆਏ ਸੀ ਤੇ ਉਹਦੇ ਨਾਲ ਕਾਫੀ ਡਿਵਾਸਟੇਸ਼ਨ ਹੋਈ ਸੀ, ਅਸੀਂ ਹਰ ਸਾਲ ਜਿਹੜਾ ਹੈਗਾ ਉਹਨਾਂ ਨੂੰ ਬਰਸਾਤ ਤੋਂ ਪਹਿਲਾਂ ਸਾਰੇ ਜਿਹੜੇ ਜਿੰਨੇ ਵੀ ਪ੍ਰੋਜੈਕਟਸ ਆ ਉਹਨਾਂ ਨੂੰ ਸਾਰਿਆਂ ਨੂੰ ਕੰਪਲੀਟ ਕਰਨਾ। ਇਸੇ ਤਰ੍ਹਾਂ ਸਾਰਿਆਂ ਦਾ ਜਿਹੜੇ ਮਹਿਕਮਿਆਂ ਦਾ ਮੈਂ ਕੰਪਰੀਹੈਂਸਿਵ ਰਿਵਿਊ ਕੀਤਾ ਔਰ ਟਾਈਮ ਲਾਈਨ ਦੇ ਨਾਲ ਸਾਰਿਆਂ ਨੂੰ ਡਾਇਰੈਕਸ਼ਨਸ ਦਿੱਤੀਆਂ ਹੈਗੀਆਂ ਕਿ ਆਪਾਂ ਇਹ ਮੈਂ ਇਸ ਤੋਂ ਬਾਅਦ ਮੈਂ ਰੈਗੂਲਰਲੀ ਜਿਹੜਾ ਹੈਗਾ ਇਹ ਹਰ ਹਫ਼ਤੇ ਰਿਵਿਊ ਮੀਟਿੰਗ ਲਾਵਾਂਗਾ ਤਾਂ ਕਿ ਜਿਹੜਾ ਸਾਡੇ ਜਿਹੜੇ ਕੰਮ ਆ ਉਹ ਸਾਰੇ ਟਾਈਮਲੀ ਪੂਰੇ ਹੋ ਸਕਣ। ਬਹੁਤ ਬਹੁਤ ਧੰਨਵਾਦ ਜੀ।